ਬੋਲੋ ਨਾ। ਸਰ, ਇੱਕ ਮੁਕੱਦਮਾ ਦਰਜ ਹੋਇਆ ਹੈ ਅਹ ਲੜਕੀ ਦੇ ਨਾਲ ਜਬਰ ਜਨਾਹ ਦਾ, ਕੀ ਹੈ ਪੂਰਾ ਮਾਮਲਾ?
ਇਸ ਤਰ੍ਹਾਂ ਦੀ ਇਤਲਾਹ ਮਿਲੀ ਸੀ ਆਪਾਂ ਨੂੰ ਕਿ ਪ੍ਰਗਟ ਸਿੰਘ ਪੁੱਤਰ ਸਾਹਿਬ ਸਿੰਘ, ਜਿਹੜਾ ਪਹਿਲਾਂ ਅ, ਪਿੰਡ ਮੰਡ ਬਾਊਪੁਰ ਗੁਰਦੁਆਰਾ ਸਾਹਿਬ ਗ੍ਰੰਥੀ ਰਿਹਾ, ਉਹਨੇ ਦੋ ਭੈਣਾਂ, ਜਿਨ੍ਹਾਂ ਚੋਂ ਇੱਕ ਦੀ ਉਮਰ ਸੋਲਾਂ ਸਾਲ ਤੇ ਦੂਸਰੀ ਦੀ ਉਮਰ ਚੌਦਾਂ ਸਾਲ, ਉਹਨਾਂ ਨੂੰ ਉਹਨਾਂ ਦੇ ਨਾਲ ਇੱਕ ਨਾਲ ਰੇਪ ਕੀਤਾ ਤੇ ਦੂਸਰੀ ਜਿਹੜੀ ਆ ਉਹਦੇ ਨਾਲ ਅਸ਼ਲੀਲ ਛੇੜਛਾੜ, ਅ, ਜਿਸ ਤੇ ਉਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਪੰਦਰਾਂ ਦਰਜ ਰਜਿਸਟਰ ਕੀਤਾ ਗਿਆ ਤੇ ਜਿਹੜਾ ਪ੍ਰਗਟ ਸਿੰਘ ਦਾ ਦੋਸ਼ੀ ਉਹਨੂੰ ਗ੍ਰਿਫਤਾਰ ਕਰਕੇ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ।
ਰਿਮਾਂਡ ਵੀ ਹਾਸਲ ਹੋਇਆ ਹੈਗਾ?
ਹਾਂਜੀ, ਇਹਦਾ ਅਸੀਂ ਦੋ ਦਿਨ ਰਿਮਾਂਡ ਹਾਸਲ ਕੀਤਾ ਸੀ ਤਾਂ ਕਿ ਜਿਹੜੀ ਹੋਰ ਵੀ ਕੋਈ ਕਾਰਵਾਈ ਵੀ ਜੇ ਕਿਸੇ ਹੋਰ ਲੜਕੀ ਨੂੰ ਇਹਨੇ ਕੋਈ ਇਸ ਤਰ੍ਹਾਂ ਪਰੇਸ਼ਾਨ ਕੀਤਾ ਹੋਵੇ, ਉਹਦੀ ਜਿਹੜੀ ਤਸਦੀਕ ਤਫਤੀਸ਼ ਚੱਲ ਰਹੀ ਹੈ। ਇਹਦੇ ਖਿਲਾਫ ਮੁਕੱਦਮਾ ਨੰਬਰ ਜਿਹੜਾ ਪੰਦਰਾਂ ਤਿੰਨ ਸੌ ਛਿਹੱਤਰ, ਪੰਜ ਸੌ ਛੇ, ਪੰਜ ਸੌ ਗਿਆਰਾਂ, ਤਿੰਨ ਚਾਰ ਜਿਹੜਾ ਪੌਕਸੋ ਐਕਟ ਅਤੇ ਜਿਹੜੀਆਂ ਇਹਨਾਂ ਨੇ ਬੱਚੀਆਂ ਦੀਆਂ ਅਸ਼ਲੀਲ ਫੋਟੋ ਵਾਇਰਲ ਕੀਤੀ, ਉਹਦਾ ਛਿਆਹਠ ਈ ਐਕਟ ਦੇ ਤਹਿਤ ਜਿਹੜਾ ਮੁਕੱਦਮਾ ਦਰਜ।
ਲੜਕੀਆਂ ਦਾ ਸ਼ਿਕਾਰ ਕਿਵੇਂ ਬਣਾਇਆ ਗਿਆ ਇਹ ਸਾਰਾ ਗ੍ਰੰਥੀ ਵੱਲੋਂ?
ਹਾਂ, ਤਫਤੀਸ਼ ਦੇ ਦੌਰਾਨ ਇਹ ਗੱਲ ਆਈ ਹੈ ਵੀ ਇਹ ਬੱਚੀਆਂ ਜਿਹੜੀਆਂ ਇਹ ਉੱਥੇ ਗ੍ਰੰਥੀ ਸੀਗਾ, ਇਸ ਤਰ੍ਹਾਂ ਕੁਝ ਇਹਨਾਂ ਦਾ ਸੰਪਰਕ ਬਣਿਆ। ਬੱਚੀਆਂ ਦੀ ਉਮਰ ਥੋੜ੍ਹੀ ਸੀ ਔਰ ਇਹਨੇ ਜਿਹੜੀ ਆ ਸਾਜ਼ਿਸ਼ ਚਾਲਬਾਜ਼ ਕਰ ਕਰਕੇ ਤੇ ਬੱਚੀਆਂ ਨੂੰ ਜਿਹੜਾ ਮਤਲਬ ਗਲਤ ਭਰੋਸੇ 'ਤੇ ਲੈ ਲਿਆ।
ਕੋਈ ਹੜ੍ਹ ਦੇ ਤਰ੍ਹਾਂ ਪੈਸੇ ਪਵਾਉਣ ਦੀ ਵੀ ਗੱਲ ਹੋ ਰਹੀ ਹੈ।
ਕੁਛ ਹੋਇਆ ਕਿ ਇਹ ਇਹ ਉਹਨਾਂ ਨੂੰ ਇਹੋ ਜਿਹੇ ਲਾਰੇ ਲਾਉਂਦਾ ਰਿਹਾ ਕਿ ਇਸ ਏਰੀਏ 'ਤੇ ਹੜ੍ਹ ਆਇਆ ਤੇ ਮੈਂ ਜਿਹੜਾ ਤੁਹਾਨੂੰ ਇਸ ਦੇ ਮੁਆਵਜ਼ਾ ਪੈਸੇ ਦਵਾ ਦਾਂਗਾ, ਇਸ ਬਹਾਨੇ ਗਲਤ ਜਿਹੜੀ ਹਰਕਤ।
ਬੋਲੋ ਨਾ। ਸਰ, ਇੱਕ ਮੁਕੱਦਮਾ ਦਰਜ ਹੋਇਆ ਹੈ ਅਹ ਲੜਕੀ ਦੇ ਨਾਲ ਜਬਰ ਜਨਾਹ ਦਾ, ਕੀ ਹੈ ਪੂਰਾ ਮਾਮਲਾ?
ਇਸ ਤਰ੍ਹਾਂ ਦੀ ਇਤਲਾਹ ਮਿਲੀ ਸੀ ਆਪਾਂ ਨੂੰ ਕਿ ਪ੍ਰਗਟ ਸਿੰਘ ਪੁੱਤਰ ਸਾਹਿਬ ਸਿੰਘ, ਜਿਹੜਾ ਪਹਿਲਾਂ ਅ, ਪਿੰਡ ਮੰਡ ਬਾਊਪੁਰ ਗੁਰਦੁਆਰਾ ਸਾਹਿਬ ਗ੍ਰੰਥੀ ਰਿਹਾ, ਉਹਨੇ ਦੋ ਭੈਣਾਂ, ਜਿਨ੍ਹਾਂ ਚੋਂ ਇੱਕ ਦੀ ਉਮਰ ਸੋਲਾਂ ਸਾਲ ਤੇ ਦੂਸਰੀ ਦੀ ਉਮਰ ਚੌਦਾਂ ਸਾਲ, ਉਹਨਾਂ ਨੂੰ ਉਹਨਾਂ ਦੇ ਨਾਲ ਇੱਕ ਨਾਲ ਰੇਪ ਕੀਤਾ ਤੇ ਦੂਸਰੀ ਜਿਹੜੀ ਆ ਉਹਦੇ ਨਾਲ ਅਸ਼ਲੀਲ ਛੇੜਛਾੜ, ਅ, ਜਿਸ ਤੇ ਉਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਪੰਦਰਾਂ ਦਰਜ ਰਜਿਸਟਰ ਕੀਤਾ ਗਿਆ ਤੇ ਜਿਹੜਾ ਪ੍ਰਗਟ ਸਿੰਘ ਦਾ ਦੋਸ਼ੀ ਉਹਨੂੰ ਗ੍ਰਿਫਤਾਰ ਕਰਕੇ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ।
ਰਿਮਾਂਡ ਵੀ ਹਾਸਲ ਹੋਇਆ ਹੈਗਾ?
ਹਾਂਜੀ, ਇਹਦਾ ਅਸੀਂ ਦੋ ਦਿਨ ਰਿਮਾਂਡ ਹਾਸਲ ਕੀਤਾ ਸੀ ਤਾਂ ਕਿ ਜਿਹੜੀ ਹੋਰ ਵੀ ਕੋਈ ਕਾਰਵਾਈ ਵੀ ਜੇ ਕਿਸੇ ਹੋਰ ਲੜਕੀ ਨੂੰ ਇਹਨੇ ਕੋਈ ਇਸ ਤਰ੍ਹਾਂ ਪਰੇਸ਼ਾਨ ਕੀਤਾ ਹੋਵੇ, ਉਹਦੀ ਜਿਹੜੀ ਤਸਦੀਕ ਤਫਤੀਸ਼ ਚੱਲ ਰਹੀ ਹੈ। ਇਹਦੇ ਖਿਲਾਫ ਮੁਕੱਦਮਾ ਨੰਬਰ ਜਿਹੜਾ ਪੰਦਰਾਂ ਤਿੰਨ ਸੌ ਛਿਹੱਤਰ, ਪੰਜ ਸੌ ਛੇ।